ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋਏ ਜੀ ਗੁਰਦੁਆਰਾ ਸਾਹਿਬ ਬਿੰਦਰਖ। ਗੁਰਦੁਆਰਾ ਸਾਹਿਬ ਬਿੰਦਰਖ ਤੇ ਤੁਹਾਨੂੰ ਦਰਸ਼ਨ ਕਰਾ ਰਹੇ ਅਸੀਂ। ਸਾਹਮਣੇ ਜੋ ਤੁਸੀਂ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਵਿੱਚ ਜੋ ਬਾਬਾ ਅਮਰਨਾਥ ਜੀ ਦਾ ਸਥਾਨ ਆ, ਉਹ ਬਣਿਆ ਪਿਆ ਜੀ। ਇੱਥੇ ਹਰ ਐਤਵਾਰ ਨੂੰ ਸੰਗਤਾਂ ਵੱਡੀ ਗਿਣਤੀ 'ਚ ਪਹੁੰਚਦੀਆਂ ਤੇ ਇੱਥੇ ਦਾ ਜੋ ਇਤਿਹਾਸ ਹੈ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਯਾਦ ਕਰਦੇ ਸੀਗੇ ਬਾਬਾ ਜੀ ਅਮਰਨਾਥ ਜੀ, ਤੇ ਬਾਬਾ ਜੀ ਨੂੰ ਇੱਥੇ ਦਰਸ਼ਨ ਦਿੱਤੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਨੇ। ਤੇ ਬਿੰਦਰਖ, ਇੱਥੇ ਬਿੰਦਰਖ ਸਥਾਨ ਹੈ ਜੀ। ਇਹ ਕੁਝ ਪਲ ਲਈ, ਮਤਲਬ ਕੁਝ ਬਿੰਦ ਲਈ ਕਹਿੰਦੇ ਰੁਕੇ ਸੀਗੇ ਗੁਰੂ ਗੋਬਿੰਦ ਸਿੰਘ ਜੀ ਇੱਥੇ, ਤੇ ਇਸ ਲਈ ਦਾ ਪਿੰਡ ਦਾ ਨਾਮ ਵੀ ਬਿੰਦਰਖ ਰੱਖਿਆ ਗਿਆ ਹੈ। ਤੇ ਸਾਹਮਣੇ ਦੇਖੋ ਸੰਗਤਾਂ ਮੱਥਾ ਟੇਕ ਰਹੀਆਂ ਬਾਬਾ ਜੀ ਦੇ, ਅਮਰਨਾਥ ਜੀ ਦੇ ਸਥਾਨ ਤੇ। ਸਾਹਮਣੇ ਤੁਸੀਂ ਦੇਖੋ ਜੀ ਇਹ, ਤੇ ਸੰਗਤਾਂ ਬੜੀਆਂ ਪਹੁੰਚ ਰਹੀਆਂ ਇੱਥੇ, ਤੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹੈ ਗੁਰਦੁਆਰਾ ਸਾਹਿਬ ਬਾਬਾ ਅਮਰਨਾਥ ਜੀ ਤਪ ਸਥਾਨ ਬਿੰਦਰਖ। ਆਹ ਦੇਖੋ ਜੀ ਸੰਗਤਾਂ, ਤੁਹਾਨੂੰ ਹੋਰ ਦਿਖਾਉਂਦੇ ਆਪਾਂ ਗੁਰਦੁਆਰਾ ਸਾਹਿਬ। ਸੰਗਤਾਂ ਬੈਠੀਆਂ ਏ। ਐਤਵਾਰ ਨੂੰ ਬੜੀ ਸੰਗਤ ਪਹੁੰਚਦੀ ਹੈ ਇੱਥੇ ਜੀ। ਤੇ ਇੱਥੇ ਸਰੋਵਰ ਬਣਿਆ ਪਿਆ ਜੀ, ਦੇਖੋ ਜੀ ਸਰੋਵਰ ਦੇ ਵੀ ਤੁਹਾਨੂੰ ਦਿਖਾਉਂਦੇ ਦਰਸ਼ਨ। ਆਹ ਦੇਖੋ ਜੀ ਸਰੋਵਰ ਆ ਜੀ, ਬਹੁਤ ਸ਼ਾਨਦਾਰ ਸਰੋਵਰ ਹੈ ਬਿੰਦਰਖ ਸਾਹਿਬ ਗੁਰਦੁਆਰਾ ਸਾਹਿਬ ਦਾ। ਸਾਹਮਣੇ ਦੀਵਾਨ ਹਾਲ ਦਿਖ ਰਿਹਾ ਜੀ। ਤੇ ਆ ਨਾਲ ਟੋਭਾ ਵੀ ਹੈ ਪਿੰਡ ਦਾ ਵੱਡਾ, ਪੱਕਾ ਕੀਤਾ ਪਿਆ ਜੀ ਇਹ। ਤੇ ਆ ਦੇਖੋ ਗੁਰਦੁਆਰਾ ਸਾਹਿਬ ਬਿੰਦਰਖ, ਇਹ ਤੁਹਾਨੂੰ ਦਰਸ਼ਨ ਅਸੀਂ ਕਰਾ ਰਹੇ ਹਾਂ ਜੀ। ਸੰਗਤਾਂ ਮੱਥਾ ਟੇਕ ਰਹੀਆਂ ਹਨ ਧੰਨ ਧੰਨ ਗੁਰਦੁਆਰਾ ਸਾਹਿਬ ਵਿਖੇ। ਤੇ ਆਹ ਜਲ ਦੀ ਸੇਵਾ ਚੱਲ ਰਹੀ ਹੈ ਜੀ, ਭਾਈ ਸਾਹਿਬ ਜਲ ਦੀ ਸੇਵਾ ਵੀ ਕਰਦੇ ਆ ਜੀ। ਤੇ ਆਹ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਅਸੀਂ ਇਮਾਰਤ ਦਿਖਾ ਰਹੇ ਹਾਂ ਜੀ, ਬੜੀ ਸੁੰਦਰ ਇਮਾਰਤ। ਆਹ ਦੇਖੋ ਜੀ, ਧੰਨ ਧੰਨ ਗੁਰਦੁਆਰਾ ਸਾਹਿਬ ਬਿੰਦਰਖ ਜੀ। ਪਾਤਸ਼ਾਹੀ ਦਸਵੀਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇੱਥੇ ਚਰਨ ਪਾ ਕੇ ਸਥਾਨ ਨੂੰ ਪਵਿੱਤਰ ਕੀਤਾ। ਤੇ ਆਹ ਤੁਹਾਨੂੰ ਦਰਸ਼ਨ ਦੇਖੋ ਜੀ, ਸੰਗਤਾਂ ਦਰਸ਼ਨ ਕਰ ਰਹੀਆਂ ਜੀ। ਗੁਰਦੁਆਰਾ ਸਾਹਿਬ ਬਿੰਦਰਖ, ਧੰਨ ਧੰਨ ਗੁਰਦੁਆਰਾ ਸਾਹਿਬ ਜੀ। ਇਹ ਸਾਹਮਣੇ ਲਿਖਿਆ ਹੋਇਆ ਜੀ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸੱਚਖੰਡ ਵਸੇ ਨਿਰੰਕਾਰ, ਕਰ ਕਰ ਵੇਖੇ ਨਦਰ ਨਿਹਾਲ। ਦੇਖੋ ਜੀ, ਸਾਹਮਣੇ ਕੜਾਹ ਪ੍ਰਸ਼ਾਦ ਦਾ ਕਾਊਂਟਰ ਆ ਜੀ, ਕੜਾਹ ਪ੍ਰਸ਼ਾਦ ਦੇ ਰਹੇ ਆ ਤੇ ਸੰਗਤਾਂ ਮੱਥਾ ਟੇਕ ਰਹੀਆਂ ਜੀ, ਜਾ ਰਹੀਆਂ। ਆ ਬਜ਼ੁਰਗ ਮਾਤਾ ਦੇਖੋ, ਇਹ ਦੇਖੋ ਗੁਰਦੁਆਰਾ ਸਾਹਿਬ ਤੇ ਸਾਹਮਣੇ ਇਹ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਆ ਜੀ ਬਣਿਆ ਪਿਆ। ਲੰਗਰ 'ਚ ਜਾਂਦੀਆਂ ਜੀ ਸੰਗਤਾਂ ਮੱਥਾ ਟੇਕਣ, ਲੰਗਰ ਛਕਦੀਆਂ ਏ।
ਤੁਸੀਂ ਹਰ ਵਾਰ ਇੰਸਟਾ 'ਤੇ ਵੀਡੀਓ ਪਾਉਂਦੇ ਆ?
ਹਾਂਜੀ, ਠੀਕ ਆ ਜੀ।